ਸਤਿ ਸ਼੍ਰੀ ਅਕਾਲ ਜੀ। ਸਾਡੇ ਫੇਸਬੁੱਕ ਪੇਜ ਨਾਲ ਜੁੜੇ ਸਾਰੇ ਮਿੱਤਰ ਪਿਆਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। ਅੱਜ ਸਾਡੇ ਨਾਲ ਮੌਜੂਦ ਨੇ ਸੀਨੀਅਰ ਕਾਂਗਰਸੀ ਆਗੂ ਐਂਡਵੋਕੇਟ Manveer Singh Dhaliwal। ਉਹਨਾਂ ਨਾਲ ਪੰਜਾਬ ਦੇ ਕੋਈ ਚਲੰਤ ਮੁੱਦਿਆਂ ਦੇ ਬਾਰੇ ਗੱਲਬਾਤ ਕਰਨ ਦੀ ਕੋਸ਼ਿਸ਼ ਕਰਾਂਗੇ, ਉਹਨਾਂ ਤੋਂ ਉਹਨਾਂ ਦਾ ਪੱਖ ਜਾਣਨ ਦੀ ਕੋਸ਼ਿਸ਼ ਕਰਾਂਗੇ। ਮਨਵੀਰ ਜੀ, ਪਹਿਲਾਂ ਤਾਂ ਸਾਡੇ ਸਾਰੇ ਵਿਊਅਰ ਦੇ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ।
ਧੰਨਵਾਦ, ਸ਼ੁਕਰੀਆ ਜੀ, ਤੁਸੀਂ ਮੈਨੂੰ ਮੌਕਾ ਦਿੱਤਾ ਆਪਦੇ ਸਰੋਤਿਆਂ ਦੇ ਸਾਹਮਣੇ ਰੱਖਣ ਲਈ। ਬਹੁਤ ਬਹੁਤ
ਮਨਵੀਰ ਜੀ, ਜਿਵੇਂ ਅੱਜ ਕੱਲ੍ਹ ਆਪਣੇ ਸਭ ਤੋਂ ਵੱਧ ਮੁੱਖ ਮੁੱਦਾ ਭਖਿਆ ਹੋਇਆ ਹੁਸ਼ਿਆਰਪੁਰ ਦੇ ਵਿੱਚ ਜੋ ਵੀ ਇੱਕ ਪ੍ਰਵਾਸੀ ਵੱਲੋਂ ਵਾਅਨ ਕੀਤਾ ਗਿਆ, ਤੇ ਉਸ ਨੂੰ ਲੈ ਕੇ ਪੂਰੇ ਪੰਜਾਬ ਦੇ ਵਿੱਚ ਹੀ ਪ੍ਰਵਾਸੀ ਨੂੰ ਭਜਾਉਣ ਦੀ ਇੱਕ ਮੁਹਿੰਮ ਜ਼ੋਰ ਫੜ ਰਹੀ ਹੈ। ਤੁਸੀਂ ਇਸ ਮੁਹਿੰਮ ਨੂੰ ਕਿਵੇਂ ਦੇਖਦੇ ਹੋ?
ਦੇਖੋ, ਪਹਿਲਾਂ ਤਾਂ ਮੈਂ ਘੋਰ ਸ਼ਬਦ ਨਹੀਂ ਮੇਰੇ ਕੋਲੇ ਜੋ ਅਣਮਨੁੱਖੀ ਵਰਤਾਰਾ ਉਸ ਛੋਟੇ ਬੱਚੇ ਨਾਲ ਕੀਤਾ ਗਿਆ। ਬਹੁਤ ਹੀ ਮੰਦਭਾਗੀ, ਘਿਨਾਉਣੀ ਔਰ ਘਟੀਆ ਹਰਕਤ ਨੂੰ ਅੰਜਾਮ ਦਿੱਤਾ ਗਿਆ ਔਰ ਜਿਸ ਦਾ ਇੱਕੋ ਇੱਕ ਮਕਸਦ ਸਾਡੇ ਜਿਹੜਾ ਪੰਜਾਬ ਆ ਉਹਦੇ ਅਮਨ ਕਾਨੂੰਨ ਨੂੰ ਲਾਂਬੂ ਲਾਉਣ ਦੀ ਕੋਸ਼ਿਸ਼ ਹੈ। ਮੈਂ ਉਸ ਘਟਨਾ ਦੀ ਕਰੜੇ ਸ਼ਬਦਾਂ ਦੇ ਵਿੱਚ ਨਿੰਦਿਆ ਕਰਦਾ ਔਰ ਇਹ ਕਹਿਣਾ ਚਾਹੁੰਦਾ ਕਿ ਜਿਹੜਾ ਅਪਰਾਧੀ ਹੁੰਦਾ ਉਹਦਾ ਕੋਈ ਧਰਮ, ਮਜ਼ਹਬ, ਉਹਦੀ ਕੋਈ ਜਾਤ ਨਹੀਂ ਹੁੰਦੀ। ਉਹ ਇੱਕ ਅਪਰਾਧੀ ਹੁੰਦਾ, ਮਾੜੀ ਜਿਹੜੀ ਮਾਨਸਿਕਤਾ ਦਾ ਉਹ ਆਪਦਾ ਜਿਹੜਾ ਸਬੂਤ ਆ ਉਹ ਪੇਸ਼ ਕਰ।
ਤੇ ਜਿਹੜੇ ਪਿੰਡਾਂ ਦੇ ਵਿੱਚ ਹਰ ਥਾਂ ਮਤੇ ਪੈ ਰਹੇ, ਇਹਨਾਂ ਦੇ ਬਾਰੇ?
ਦੇਖੋ, ਮੈਂ ਤਾਂ ਇਹ ਗੱਲ ਕਹੂੰਗਾ ਵੀ ਪੰਜੇ ਉਂਗਲਾਂ ਇੱਕ ਬਰਾਬਰ ਨਹੀਂ ਹੁੰਦੀਆਂ। ਅਕਸਰ ਦੇਖਣ ਨੂੰ ਆਇਆ ਕਿ ਕਈ ਸਾਡੇ ਪ੍ਰਵਾਸੀ ਨੇ ਜਿਨ੍ਹਾਂ ਨੇ ਪੰਜਾਬ ਦੀ ਜਿਹੜੀ ਤਰੱਕੀ ਉਹਦੇ ਵਿੱਚ ਬੜਾ ਵੱਡਾ ਯੋਗਦਾਨ ਪਾਇਆ, ਆਪਾਂ ਉਹਨਾਂ ਨੂੰ ਇਗਨੋਰ ਨਹੀਂ ਕਰ ਸਕਦੇ। ਸੋ ਸਾਰਿਆਂ ਨੂੰ ਇੱਕੋ ਹੀ ਉਸ ਲੜੀ ਦੇ ਵਿੱਚ ਬੰਨ੍ਹਣਾ ਵੀ ਮੈਨੂੰ ਐਂ ਲੱਗਦਾ ਵੀ ਠੀਕ ਨਹੀਂ। ਪੰਜਾਬ ਆ ਜਿਹੜਾ ਇੰਡੀਆ, ਇਹ ਬਹੁਤ ਵਿਲੱਖਣਤਾ ਕਾਰਨ ਹੀ ਅੱਜ ਅਸੀਂ ਇਕੱਠੇ ਹਾਂ। ਪਾਕਿਸਤਾਨ 'ਚ ਤੁਸੀਂ ਦੇਖੋ ਕੀ ਹੋ ਰਿਹਾ ਸੀ, ਇਕੱਠੇ ਹੀ ਦੋ ਦੇਸ਼ਾਂ ਨੇ ਜਨਮ ਲਿਆ। ਪਾਕਿਸਤਾਨ ਅੱਜ ਜਿਹੜਾ ਉੱਥੇ ਬਲੋਚਿਸਤਾਨ 'ਚ ਦੇਖੋ ਕੀ ਹੋ ਰਿਹਾ, ਕਿਉਂਕਿ ਉੱਥੇ ਅਲੱਗ-ਅਲੱਗ ਫਿਰਕੇ, ਸੁੰਨੀ, ਸ਼ੀਆ ਜਾਂ ਜਿਹੜੇ ਬਲੋਚੀ ਨੇ ਉਹ ਹੋਰ ਆਪਣਾ ਫਿਰਕਿਆਂ ਦੇ ਵਿੱਚ ਨੇ। ਸੋ ਇੰਡੀਆ ਦੀ ਇਹ ਵਿਲੱਖਣਤਾ ਪੰਜਾਬ ਦੀ ਵੀ ਹੈ। ਕੁਛ ਲੋਕ ਨੇ ਜਿਹੜੇ ਪੰਜਾਬ ਦੇ ਜਿਹੜੇ ਇਹ ਜਿਹੜੇ ਅਪਰਾਧੀ ਕਿਸਮ ਦੇ ਬੰਦੇ ਨੇ, ਜਿਹੜੇ ਪਿੰਡਾਂ 'ਚ ਮਤੇ ਪਾ ਰਹੇ ਆ, ਮੈਂ ਵੀ ਉਹਨਾਂ ਨੂੰ ਇਹੀ ਗੱਲ ਕਹੂੰਗਾ ਕਿ ਆਪਾਂ ਆਪਦਾ ਭਾਈਚਾਰਾ ਮੇਨਟੇਨ ਕਰੀਏ। ਔਰ ਮੈਂ ਤੁਹਾਨੂੰ ਦੱਸਦਾ ਕਿ ਸੋਨੂੰ ਜੀ, ਇਹ ਸਾਰੇ ਪੁਆੜੇ ਦੀ ਜੜ੍ਹ ਹੈ ਜਿਹੜਾ ਉਹ ਕਾਨੂੰਨ ਦਾ ਲਾਗੂ ਨਾ ਹੋਣਾ। ਅੱਜ ਸ਼ਾਇਦ ਹੀ ਇਹ ਅੱਜ ਤਾਈਂ ਕਿਸੇ ਨੇ ਗੱਲ ਉਠਾਈ ਹੋਵੇ। ਔਰ ਮੈਂ ਧੰਨਵਾਦ ਕਰਦਾ ਤੁਹਾਡਾ ਕਿ ਤੁਸੀਂ ਮੈਨੂੰ ਮੌਕਾ ਦਿੱਤਾ। ਐਜ਼ ਏ ਵਕੀਲ ਹੋਣ ਦੇ ਨਾਤੇ ਮੈਂ ਤੁਹਾਨੂੰ ਗੱਲ ਦੱਸਾਂ ਕਿ ਇਹ ਜਿੰਨੇ ਵਿਹੜੇ ਨੇ ਇਹਨਾਂ 'ਚ ਪ੍ਰਵਾਸੀ ਲੋਕ, ਭਾਈ ਪ੍ਰਵਾਸੀ ਭਾਈਚਾਰੇ ਦੇ ਲੋਕ ਜਾਂ ਜਿੰਨੀਆਂ ਸਰਾਵਾਂ ਨੇ, ਇਹ ਸਾਰਾ ਇੱਕ ਸਰਾਂ ਐਕਟ ਹੈ, ਉਹਦੇ ਅੰਡਰ ਇਹ ਕਵਰ ਹੁੰਦੇ ਨੇ, ਇਹਨਾਂ 'ਚ ਹੋਟਲ ਵੀ ਆਉਂਦੇ ਆ। ਮੈਂ ਸਰੋਤਿਆਂ ਦੀ ਜਾਣਕਾਰੀ ਲਈ ਦੱਸਦਾ ਕਿ ਜਿਹੜਾ ਸਰਾਂ ਐਕਟ ਆ ਉਹ ਅਠਾਰਾਂ ਸੌ ਸਤਾਹਠ ਦਾ ਬਣਿਆ ਹੋਇਆ। ਉਸ ਤੋਂ ਬਾਅਦ ਅੱਜ ਤੱਕ ਇੰਨੀਆਂ ਸਰਕਾਰਾਂ ਆਈਆਂ, ਦੇਸ਼ ਆਜ਼ਾਦ ਵੀ ਹੋ ਗਿਆ, ਉਦੋਂ ਬਾਅਦ ਵੀ ਸੱਤਰ ਪਝੱਤਰ ਸੱਤਰ ਸਾਲ ਹੋ ਗਏ ਆ, ਪਰ ਜਿਹੜਾ ਸਰਾਂ ਐਕਟ ਹੈ ਉਹਦੇ ਵਿੱਚ ਕੋਈ ਤਬਦੀਲੀ ਨਹੀਂ ਕੀਤੀ ਗਈ। ਇਹ ਬੜਾ ਸਨਸਨੀਖੇਜ਼ ਖੁਲਾਸਾ ਮੈਂ ਤੁਹਾਨੂੰ ਦੱਸਾਂ। ਸਰਾਂ ਐਕਟ ਦੇ ਅੰਦਰ ਜ਼ਰੂਰੀ ਹੁੰਦਾ ਕਿ ਜਿਹੜਾ ਵੀ ਕੋਈ ਬੰਦਾ ਸਰਾਂ ਦੇ ਵਿੱਚ ਰਹਿੰਦਾ ਸੀ, ਬਣਾਇਆ ਤਾਂ ਗੋਰਿਆਂ ਨੇ ਸੀ ਇਸ ਚੀਜ਼ ਵਾਸਤੇ ਵੀ ਤਾਂ ਕਿ ਉਹਨਾਂ ਨੂੰ ਪਤਾ ਲੱਗੇ ਵੀ ਜਿਹੜੇ ਦੇਸ਼ ਭਗਤ ਨੇ ਉਹ ਕਿੱਥੇ ਮੂਵਮੈਂਟ ਟਰੈਕ ਕਰਨ ਵਾਸਤੇ ਉਹਨਾਂ ਨੇ ਬਣਾਇਆ ਸੀ। ਪਰ ਉਹ ਸਰਾਂ ਐਕਟ ਅੱਜ ਉਸੇ ਦਾ ਉਸੇ ਖੜਾ। ਅੱਜ ਜ਼ਰੂਰ ਸਰਕਾਰ ਕਹਿੰਦੀ ਹੈ, ਪ੍ਰਸ਼ਾਸਨ ਕਹਿੰਦਾ ਕਿ ਆਪਦੇ ਕਿਰਾਏਦਾਰਾਂ ਨੂੰ, ਆਪਦੇ ਵਿਹੜਿਆਂ ਦੇ ਵਿੱਚ ਜੋ ਲੋਕ ਰਹਿੰਦੇ ਆ, ਉਹਨਾਂ ਨੂੰ ਰਜਿਸਟਰ ਕਰਾਓ, ਪਰ ਉਹਦਾ ਤੁਹਾਨੂੰ ਮੈਂ ਫਾਈਨ ਦੱਸਦਾ, ਵੀਹ ਰੁਪਈਏ ਦਾ ਫਾਈਨ ਹੈ ਜੇ ਤੁਸੀਂ ਸਰਾਂ ਐਕਟ ਦੇ ਅੰਡਰ ਜਿਹੜਾ ਕੋਈ ਯਾਤਰੀ ਆ ਉਹਨੂੰ ਨਹੀਂ ਰਜਿਸਟਰ ਕਰਾਉਂਦੇ, ਔਰ ਇੱਕ ਦਿਨ ਦਾ ਫਾਈਨ ਹੈ। ਦੱਸੋ ਵੀਹ ਰੁਪਈਏ ਅੱਜ ਦੇ ਦਿਨ ਦੇ ਵਿੱਚ ਕੀ ਮਾਨਤਾ ਰੱਖਦੇ ਆ? ਔਰ ਤੁਹਾਨੂੰ ਮੈਂ ਦੱਸਦਾ, ਅਸੀਂ ਦੋ ਤਿੰਨ ਜਾਣਿਆਂ ਨੇ ਰਲ ਕੇ ਇੱਕ ਐਜ਼ ਅ ਐਡਵੋਕੇਟ, ਮੇਰੇ ਇੱਕ ਪੁਲਿਸ ਮੁਲਾਜ਼ਮ ਰਿਸ਼ਤੇਦਾਰ ਨੇ, ਅਸੀਂ ਰਲ ਕੇ ਇੱਕ ਥੜਾ ਤਿਆਰ ਕੀਤਾ ਔਰ ਪੁਲਿਸ ਪ੍ਰਸ਼ਾਸਨ ਨੂੰ ਔਰ ਲਾਅ ਡਿਪਾਰਟਮੈਂਟ ਨੂੰ ਵੀ ਭੇਜਿਆ ਕਿ ਇਹ ਜਿਹੜੇ ਵਿਹੜੇ ਨੇ ਜਾਂ ਜਿਹੜੀਆਂ ਇਹ ਕਾਲੋਨੀਜ਼ ਨੇ, ਇਹਨਾਂ ਨੂੰ ਕਿਸ ਤਰ੍ਹਾਂ ਦੇ ਨਾਲ ਆਪਾਂ ਕਾਬੂ ਕਰ ਸਕਦੇ ਹਾਂ। ਉਹਦੇ ਵਿੱਚ ਸਭ ਤੋਂ ਪਹਿਲੀ ਮੰਗ ਸੀ ਕਿ ਜਿਹੜੇ ਵਿਹੜੇ ਨੇ ਇਹਨਾਂ ਨੂੰ ਵੀ ਸਰਾਂ ਐਕਟ ਦੇ ਅੰਡਰ ਲੈ ਕੇ ਆਂਦਾ ਜਾਵੇ। ਹੋ ਕੀ ਰਿਹਾ, ਜਿਵੇਂ ਹੁਣ ਤੁਸੀਂ ਹੁਸ਼ਿਆਰਪੁਰ ਦੇਖਿਆ ਕਿ ਉਹ ਬੰਦਾ ਆਲਰੇਡੀ ਸੱਤ ਸਾਲ ਦੀ ਸਜ਼ਾ ਕੱਟ ਚੁੱਕਿਆ ਸੀ, ਔਰ ਜਦੋਂ ਉਹਨਾਂ ਨੇ ਉੱਥੇ ਤਲਾਸ਼ੀ ਮੁਹਿੰਮ ਸ਼ੁਰੂ ਕੀਤੀ ਤਾਂ ਸੱਤ ਅੱਠ ਭਗੌੜੇ ਹੋਰ ਸਟੇਟਾਂ ਦੇ ਉੱਥੇ ਪਾਏ ਗਏ। ਸੋ ਸਖਤੀ ਕਰਨ ਦੀ ਲੋੜ ਆ ਕਿ ਜਿਹੜੇ ਵਿਹੜੇ ਨੇ ਜਾਂ ਜਿਹੜੀਆਂ ਜਦੋਂ ਆਪਾਂ ਕਮਰਾ ਕਿਰਾਏ ਤੇ ਦਿੰਦੇ ਆ, ਆਪਾਂ ਚੰਗੀ ਤਰ੍ਹਾਂ ਦੇ ਨਾਲ ਉਸ ਬੰਦੇ ਦੀ ਜਿਹੜੀ ਵੈਰੀਫਿਕੇਸ਼ਨ ਉਹ ਕਰੀਏ। ਉਹਦੇ ਲਈ ਮੈਂ ਸੁਝਾਅ ਦਿੱਤਾ ਸੀ ਕਿ ਪੋਰਟਲ ਬਣਾਇਆ ਜਾਵੇ, ਪੋਰਟਲ ਦੇ ਉੱਤੇ ਬੜਾ ਸੌਖਾ ਹੋਵੇ, ਉਸ ਬੰਦੇ ਦਾ ਜਿਹੜਾ ਥਾਂ ਪਤਾ ਨਾਮ ਆ ਉਹ ਚੜ੍ਹਾਇਆ ਜਾਵੇ, ਉਸ ਦੇ ਨਾਲ ਨਾਲ ਸੰਬੰਧਿਤ ਜਿਹੜਾ ਥਾਣਾ ਉਹਨਾਂ ਦਾ ਉਸ ਪੋਰਟਲ ਨੂੰ ਐਸ ਐਚ ਓ ਦਾ ਜਾਂ ਮੁਨਸ਼ੀ ਦਾ ਐਕਸੈਸ ਹੋਵੇ, ਮਾ ਮਕਾਨ ਮਾਲਕ ਉੱਥੇ ਚੜ੍ਹਾਵੇ। ਔਰ ਤੁਹਾਨੂੰ ਮੈਂ ਹੋਰ ਗੱਲ ਦੱਸਾਂ, ਇੱਕ ਪਾਈਸ ਸੌਫਟਵੇਅਰ ਹੈ ਗਵਰਨਮੈਂਟ ਆਫ ਹੋਮ ਡਿਪਾਰਟਮੈਂਟ ਦਾ, ਗ੍ਰਹਿ ਵਿਭਾਗ ਦਾ, ਜਿਹਦੇ ਵਿੱਚ ਅਪਰਾਧੀਆਂ ਦੀ ਜਾਣਕਾਰੀ ਹੈ ਜਿਹੜੀ ਉਹ ਰੱਖੀ ਜਾਂਦੀ ਹੈ, ਉਹਨਾਂ ਦੇ ਫਿੰਗਰਪ੍ਰਿੰਟ, ਉਹਨਾਂ ਦੀ ਅੱਖਾਂ ਦਾ, ਜਦੋਂ ਵੀ ਕਿਤੇ ਮੰਨ ਲਓ ਕੋਈ ਡਾਟਾ ਪਾਉਂਦੇ ਆ, ਉਹਦੇ ਸਾਰੇ ਜਿੰਨੇ ਨੇ ਫਰੈਂਡ ਕ੍ਰਾਈਮ ਕੀਤੇ ਹੁੰਦੇ, ਉਹ ਜਦੇ ਹੀ ਸਾਰਾ ਚਿੱਠਾ ਉਹਦਾ ਖੁੱਲ੍ਹ ਜਾਂਦਾ। ਸੋ ਉਹਨੂੰ ਪਾਈਸ ਨਾਲ ਜੋੜ ਕੇ ਇਸ ਤਰ੍ਹਾਂ ਦਾ ਕਰ ਕਰਕੇ ਆਪਾਂ ਜਿਹੜੇ ਇਹੋ ਜਿਹੇ ਅਪਰਾਧਾਂ ਨੂੰ ਰੋਕ ਸਕਦੇ ਹਾਂ ਔਰ ਜਿਹੜੀਆਂ ਇਹੋ ਜਿਹੀਆਂ ਘਟਨਾਵਾਂ ਨੇ, ਜਿਹੜੇ ਇਹੋ ਜਿਹੇ ਅਪਰਾਧੀ ਨੇ, ਉਹਨਾਂ ਨੂੰ ਆਪਾਂ ਨਕੇਲ ਪਾ ਸਕਦੇ।
ਕਿਤੇ ਨਾ ਕਿਤੇ ਬਹੁਤ ਸਾਰੇ ਜਿਹੜੇ ਬੁੱਧੀਜੀਵੀ ਲੋਕ ਆ, ਉਹਨਾਂ ਦਾ ਇਹ ਵੀ ਖਦਸ਼ਾ ਵੀ ਇਹ ਜਿੰਨੇ ਵੀ ਆ ਪੂਰਬੀ ਆ ਜਾਂ ਜਮਨਾ ਤੋਂ ਪਾਰ ਵਾਲੇ ਪ੍ਰਵਾਸੀ ਆ, ਇਹ ਪੰਜਾਬ ਦਾ ਡੈਮੋਗ੍ਰਾਫੀ ਚੇਂਜ ਕਰਨ ਲਈ ਪ੍ਰੀ ਪਲਾਨ ਤਰੀਕੇ ਨਾਲ ਇੱਥੇ ਵਸਾਏ ਜਾ ਰਹੇ ਆ।
ਤੁਸੀਂ ਮੈਨੂੰ ਇੱਕ ਗੱਲ ਦੱਸੋ, ਮੈਂ ਤੁਹਾਡੇ ਮਾਧਿਅਮ ਨਾਲ ਕਹਿੰਦਾ, ਇਹਦੇ ਲਈ ਜ਼ਿੰਮੇਦਾਰ ਕੌਣ ਹੈ? ਇਹਦੇ ਲਈ ਜ਼ਿੰਮੇਦਾਰ ਵੀ ਆਪਾਂ ਲੋਕ ਹੈ, ਜਿਨ੍ਹਾਂ ਨੇ ਪਿੰਡਾਂ ਵਾਲਿਆਂ ਨੇ ਛੋਟੇ ਛੋਟੇ ਗੈਰ ਕਾਨੂੰਨੀ ਕਲੋਨੀਆਂ ਨੂੰ ਅਪਰੂਵ ਆਪਣਾ ਹੋਣ ਦਾ, ਡਿਵੈਲਪ ਹੋਣ ਦਾ ਮੌਕਾ ਦਿੱਤਾ। ਪੰਜਾਹ ਪੰਜਾਹ ਸੱਠ ਸੱਠ ਗਜ ਦੇ ਅੱਜ ਆਪਣੇ ਪਿੰਡਾਂ ਦੀ ਡੈਮੋਗ੍ਰਾਫੀ ਦੱਸੋ ਕਿੱਥੇ ਆ? ਇਹਦੇ ਜ਼ਿੰਮੇਦਾਰ ਕੌਣ ਆ? ਆਪਾਂ ਪਿੰਡਾਂ ਵਾਲੇ ਲੋਕ ਨਹੀਂ? ਉਦੋਂ ਆਪਾਂ ਨੂੰ ਲੱਗਦਾ ਸੀ ਕਿ ਸਾਨੂੰ ਪੈਸੇ ਵੱਧ ਮਿਲ ਰਹੇ ਆ। ਅੱਜ ਉਹਨਾਂ ਪਿੰਡਾਂ ਦਾ ਸੀਵਰੇਜ ਬੈਕਫਲੋ ਮਾਰ ਰਿਹਾ। ਤੁਸੀਂ ਜਾ ਕੇ ਦੇਖੋ ਕਿ ਹਾਲਾਤ ਕੀ ਨੇ। ਤੁਸੀਂ ਅੱਜ ਰੇਲਵੇ ਸਟੇਸ਼ਨ ਤੇ ਜਾਓ ਜਾਂ ਬੱਸਾਂ ਤੇ ਦੇਖੋ, ਤੁਸੀਂ ਇੱਕ ਚੀਜ਼ ਨੋਟਿਸ ਕਰਿਓ, ਕਿੰਨੇ ਪ੍ਰਵਾਸੀ ਭਾਈਚਾਰਾ ਵਾਪਸ ਜਾ ਰਿਹਾ। ਡਬਲ ਡਬਲ ਸਾਰਿਆਂ ਦੀ ਵੋਟ ਬਣਾਈ ਆ ਟੋਟਲੀ। ਸੋ ਵੋਟਾਂ ਨੂੰ ਵੀ ਲਿੰਕ ਕਰਨਾ ਚਾਹੀਦਾ ਆਧਾਰ ਕਾਰਡ ਦੇ ਨਾਲ। ਔਰ ਜਿਹੜਾ ਅਸੀਂ ਸਾਡੀ ਪਾਰਟੀ ਵੀ, ਸਾਡੇ ਨੇਤਾ ਜੀ ਰਾਹੁਲ ਗਾਂਧੀ ਜੀ ਰੌਲਾ ਪਾ ਰਹੇ ਨੇ ਕਿ ਵੋਟ ਚੋਰੀ ਹੋ ਰਹੀ ਹੈ, ਹੋ ਰਹੀ ਹੈ, ਔਰ ਉਹ ਸਰਕਾਰ ਦੀਆਂ ਨਾਕਾਮੀਆਂ ਕਾਰਨ ਹੀ ਹੈ ਕਿ ਜਿਹੜੀ ਵੋਟ ਚੋਰੀ ਹੈ, ਧੱਕੇ ਨਾਲ ਸੱਤਾ ਹਥਿਆਈ ਜਾ ਰਹੀ ਹੈ। ਜੇ ਇਹੋ ਜਿਹੇ ਸਟੈਪ ਲਏ ਜਾਣ, ਨਾਲੇ ਤਾਂ ਕ੍ਰਾਈਮ ਰੁਕੇ ਔਰ ਨਾਲੇ ਜਿਹੜਾ ਭਾਈਚਾਰਾ ਕੋਈ ਚੁਣਿੰਦ ਚੁਣਿੰਦਾ ਬੰਦਿਆਂ ਕਰਕੇ ਉਹ ਖਰਾਬ ਨਾ ਹੋਵੇ।
ਜਦੋਂ ਕੇਂਦਰ ਸਰਕਾਰ ਨੇ ਪਿੱਛੇ ਜਿਹੇ ਇੱਕ ਐਕਟ ਬਣਾਉਣ ਦੀ ਸੋਚੀ, ਵਨ ਨੇਸ਼ਨ ਵਨ ਵੋਟ, ਕੀ ਉਹਦੇ ਤਹਿਤ ਇਹ ਸਾਰਾ ਕੁਝ ਠੀਕ ਵੀ ਹੋ ਸਕਦਾ ਵੀ ਇੱਕ ਬੰਦਾ ਇੱਕੋ ਥਾਂ ਤੇ ਵੋਟ ਪਾਊਗਾ? ਲੇਕਿਨ ਬਹੁਤ ਸਾਰੇ ਲੋਕਾਂ ਨੇ ਉਦੋਂ, ਜਿਹਦੇ ਵਿੱਚ ਤੁਹਾਡੀ ਪਾਰਟੀ ਨੇ ਵੀ ਇਹ ਚੀਜ਼ ਦਾ ਵਿਰੋਧ ਕੀਤਾ ਸੀ।
ਮੈਂ ਤੁਹਾਨੂੰ ਦੱਸਦਾ, ਜਿਹੜਾ ਵਨ ਨੇਸ਼ਨ ਵਨ ਇਲੈਕਸ਼ਨ ਹੈ, ਇਹ ਇੱਕ ਮੋਦੀ ਸਰਕਾਰ ਦਾ ਹੱਥਕੰਡਾ ਕਿ ਅਸੀਂ ਇੱਕੋ ਜਿਹੜਾ ਮੋਦੀ ਫੈਕਟਰ ਦੇ ਉੱਪਰ ਚੱਲ ਕੇ ਅਸੀਂ ਵਿਧਾਨ ਸਭਾ ਵੀ ਜਿੱਤ ਲਈਏ। ਔਰ ਮੈਂ ਤੁਹਾਨੂੰ ਦੱਸਦਾ, ਇੱਕ ਸਿਰਫ ਸ਼ਗੂਫਾ ਛੱਡਿਆ ਗਿਆ ਮੋਦੀ ਸਰਕਾਰ ਦਾ, that is not constitutionally possible. ਸੰਵਿਧਾਨ ਦੇ ਲਈ ਵਿੱਚ ਐਜ਼ ਅ ਲਾਅ ਸਟੂਡੈਂਟ ਹੋਣ ਦਾ, ਕਨਸਟੀਟਿਊਸ਼ਨ ਪੜ੍ਹਿਆ ਹੋਣ ਦੇ ਨਾਤੇ ਮੈਂ ਤੁਹਾਨੂੰ ਦੱਸਦਾ ਕਿ ਜਿਹੜੀ ਇਹ ਅਮੈਂਡਮੈਂਟ ਹੈ, ਇਹ ਕਨਸਟੀਟਿਊਸ਼ਨ ਅਮੈਂਡਮੈਂਟ ਹੋ ਗਈ ਹੈ ਸੰਵਿਧਾਨ ਦੀ। ਇੱਕ ਹੁੰਦੀ ਹੈ ਸਿੰਪਲ ਅਮੈਂਡਮੈਂਟ, ਫਿਰ ਆਉਂਦੀ ਹੈ ਕਨਸਟੀਟਿਊਸ਼ਨ ਅਮੈਂਡਮੈਂਟ। ਇਹ ਕਨਸਟੀਟਿਊਸ਼ਨ ਅਮੈਂਡਮੈਂਟ ਕਰਨ ਵਾਸਤੇ ਦੋਨੇ ਪਾਰਲੀਮੈਂਟ ਦੀ ਮੈਜੋਰਟੀ ਚਾਹੀਦੀ ਹੈ। ਉਸ ਦੇ ਨਾਲ ਨਾਲ ਜਿਹੜੀਆਂ ਸਟੇਟਸ ਨੇ, ਸੂਬੇ ਨੇ ਆਪਣੇ ਨੇ, ਉਹਨਾਂ ਦੀਆਂ ਜਿਹੜੀਆਂ ਵਿਧਾਨ ਸਭਾ ਨੇ ਜਾਂ ਵਿਧਾਨ ਪਰਿਸ਼ਦ ਹੈ, ਉਹਨਾਂ ਦੀ ਵੀ ਜਿਹੜੀ ਆਪਾਂ ਜਿਹਨੂੰ ਕਹਿੰਦੇ ਵੀ ਸਹਿਮਤੀ, ਉਹ ਜ਼ਰੂਰੀ ਹੈ। ਇਹ ਪੋਸੀਬਲ ਨਹੀਂ ਹੈ ਕਿ ਅਸਤੀਫਾ ਛੱਡਿਆ ਗਿਆ, ਕਿਉਂਕਿ ਉਹਨਾਂ ਦਾ ਜਿਹੜਾ ਹਿੰਦੂ ਰਾਸ਼ਟਰ ਦਾ ਸੁਪਨਾ ਦੇਖ ਰਹੇ ਆਰ ਐਸ ਐਸ ਜਾਂ ਸੰਘੀ, ਉਹ ਉਹਨਾਂ ਨੂੰ ਪੂਰਾ ਹੁੰਦਾ ਨਹੀਂ ਦੇਖ ਰਿਹਾ। ਸੱਤਾ ਉਹਨਾਂ ਦੇ ਹੱਥੋਂ ਜਾ ਰਹੀ ਹੈ, ਲੋਕਾਂ 'ਚ ਮੋਦੀ ਸਰਕਾਰ ਐਕਸਪੋਜ਼ ਹੋ ਰਹੀ ਹੈ। ਸੋ ਜਿਹੜੀ ਇਹ ਵਨ ਨੇਸ਼ਨ ਵਨ ਇਲੈਕਸ਼ਨ ਹੈ, ਨਾ ਤਾਂ ਇਹ ਪੈਸੇ ਦੇ ਤੌਰ ਤੇ ਪੋਸੀਬਲ ਹੈ ਔਰ ਨਾ ਹੀ ਸੰਵਿਧਾਨਕ ਤੌਰ ਤੇ ਪੋਸੀਬਲ।
ਜਿਵੇਂ ਤੁਸੀਂ ਆਰ ਐਸ ਐਸ ਦੀ ਗੱਲ ਕੀਤੀ ਹੈ, ਕਿਤੇ ਨਾ ਕਿਤੇ ਪੰਜਾਬ ਦੇ ਪਿੰਡਾਂ ਨੂੰ ਉਜਾੜ ਕੇ ਵਸਿਆ ਚੰਡੀਗੜ੍ਹ, ਪੰਜਾਬ ਦੀ ਯੂਨੀਵਰਸਿਟੀ ਚੰਡੀਗੜ੍ਹ ਦੀ ਪੰਜਾਬੀ ਯੂਨੀਵਰਸਿਟੀ, ਅੱਜ ਉੱਥੇ ਆਰ ਐਸ ਐਸ ਦਾ ਬੰਦਾ ਪ੍ਰਧਾਨ ਲੱਗ ਰਿਹਾ।
ਦੇਖੋ, ਇਹ ਮੈਂ ਖੁਦ ਪੰਜਾਬ ਯੂਨੀਵਰਸਿਟੀ ਪੰਜ ਸਾਲ ਵਕਾਲਤ ਕੀਤੀ, ਲਾਅ ਕੀਤਾ, ਬੀ ਐਲ ਐਲ ਬੀ ਆ ਮੇਰੇ ਡਿਗਰੀਜ਼ ਨੇ, ਤੇ ਉਸ ਤੋਂ ਬਾਅਦ ਮੈਂ ਐਲ ਐਲ ਐਮ ਕੀਤੀ, ਮਾਸਟਰ ਓਨਲੀ ਲਾਅ ਤੋਂ ਬਾਅਦ ਉਚੇਰੀ ਡਿਗਰੀ ਹੁੰਦੀ ਹੈ ਮਾਸਟਰਸ ਇਨ ਲਾਅ, ਫਸਟ ਡਿਵੀਜ਼ਨ 'ਚ ਮੈਂ ਕੀਤੀ ਉਹ, ਤੇ ਚੁਣਿੰਦਾ ਸੀਟਾਂ ਸੀ, ਚੌਦਾਂ ਸੀਟਾਂ ਸੀ, ਨੌਵਾਂ ਰੈਂਕ ਸੀ ਐਲ ਐਸ ਐਮ ਦੇ ਵਿੱਚ। ਔਰ ਮੈਂ ਉੱਥੇ ਤੁਸੀਂ ਪੰਜ ਤੇ ਦੋ ਸੱਤ ਤਾਂ ਆਪ ਇਲੈਕਸ਼ਨਾਂ ਦੇਖੀਆਂ ਨੇ। ਉਦੋਂ ਬਾਅਦ ਅਸੀਂ ਪੀ ਸੀ ਐਸ I S ਦੀ ਤਿਆਰੀ ਕਰਦੇ ਸੀ, ਸਾਲ ਦੋ ਸਾਲ ਅਸੀਂ ਉੱਦਾਂ ਵੈਸੇ ਉੱਥੇ ਜਿਵੇਂ ਵਿਚਰੇ ਹਾਂ, ਤਾਂ ਤਕਰੀਬਨ ਦਸ ਸਾਲ ਹੀ ਮੈਂ ਯੂਨੀਵਰਸਿਟੀ ਦੇ ਸੰਪਰਕ 'ਚ ਰਿਹਾ ਇਲੈਕਸ਼ਨ ਦੇ ਵਿੱਚ। ਉੱਥੇ ਜਿਹੜਾ ਇਸ ਟਾਈਮ ਸਿਸਟਮ ਹੈ, ਬੜਾ ਦੰਦਲਾ ਚੁੱਕਿਆ। ਆਰ ਐਸ ਐਸ ਨੇ ਟੋਟਲੀ ਕਬਜ਼ਾ ਕਰਕੇ ਪੰਜਾਬ ਯੂਨੀਵਰਸਿਟੀ ਦੇ ਸੈਨੇਟ ਖਤਮ ਕਰਤੀ, ਅੱਧੀ ਕਰਤੀ ਗਿਣਤੀ। ਸੈਨੇਟ ਲੜਾਈ ਲੜਦੀ ਹੁੰਦੀ ਸੀ, ਗ੍ਰੈਜੂਏਟ ਕਲਾਸ ਸੀ, ਥੋੜਾ ਡਿਟੇਲ ਚ ਆਪਾਂ ਕਦੇ ਫਿਰ ਕਰਾਂਗੇ। ਸੋ ਉਹਨਾਂ ਨੇ ਆਪਦਾ ਪਹਿਲਾਂ ਅੱਠ ਟੋਕਾ ਵੀਸੀ ਅਪੁਆਇੰਟ ਕੀਤਾ, ਫਿਰ ਉਸ ਤੋਂ ਬਾਅਦ ਜਿਹੜੇ ਡੀਐਸਡਬਲਿਊ ਡੀਨ ਸੀ ਸਾਰੇ ਉਹ ਚੇਂਜ ਕਰਕੇ ਬੜੇ ਸਾਲਾਂ ਦੀ ਕੋਸ਼ਿਸ਼ ਕਰ ਰਹੇ ਸੀ। ਇਸ ਵਾਰ ਵੀ ਜਿਹੜੀ ਉੱਥੇ ਜਿਹੜੀ ਬਣੀ ਹੈ ਵੀ ਸਟੂਡੈਂਟ ਕੌਂਸਲ, ਉਹ ਰਲੀ ਮਿਲੀ ਹੈ। ਕਦੇ ਵੀ ਨਹੀਂ ਹੋਇਆ। ਇੱਕ ਹੀ ਗੱਲ ਹੁੰਦੀ ਹੁੰਦੀ ਸੀ, ਜਿਹਦਾ ਪ੍ਰਧਾਨ ਹੁੰਦਾ ਸੀ ਉਹਦਾ ਵਾਈਸ ਪ੍ਰਧਾਨ ਹੁੰਦਾ ਸੀ, ਉਹਦਾ ਜਨਰਲ ਸੈਕਟਰੀ ਹੁੰਦਾ ਸੀ, ਉਹਦਾ ਜੁਆਇੰਟ ਸੈਕਟਰੀ ਹੁੰਦਾ ਸੀ। ਇਹ ਪਹਿਲੀ ਵਾਰੀ ਹੋਇਆ ਕਿ ਪ੍ਰਧਾਨ ਏਬੀਵੀਪੀ ਦਾ, ਵਾਈਸ ਪ੍ਰੈਜ਼ੀਡੈਂਟ ਸੱਥ ਦਾ, ਜਨਰਲ ਸੈਕਟਰੀ ਮੈਨੂੰ ਲੱਗਦਾ ਕੋਈ ਹੋਰ ਪਾਰਟੀ ਜਿੱਤੀ ਹੈ। ਸੋ ਰਲੀ ਮਿਲੀ ਜਿਹੜੀ ਸਕੀਮ ਬਣੀ ਆ, ਉਹ ਕ੍ਰਾਸ ਵੋਟਿੰਗ ਦਾ ਨਤੀਜਾ, ਇਹ ਭਲੀ ਭਾਂਤ ਜਾਣੂ ਆ, ਪਰ ਅਸੀਂ ਇਹਨਾਂ ਚੀਜ਼ਾਂ ਤੋਂ ਹੁਣ ਤੁਹਾਨੂੰ ਪਤਾ ਮੇਨ ਸਟ੍ਰੀਮ ਪੋਲਿਟਿਕਸ ਦੇ ਵਿੱਚ ਆ ਵੀ ਅਸੀਂ ਖਹਿੜਾ ਛੱਡਿਆ ਹੈ, ਪਰ ਸੰਪਰਕ ਹੋਣ ਦੇ ਨਾਤੇ ਸਾਨੂੰ ਪਤਾ ਵੀ ਉੱਥੇ ਜਿਹੜੀ ਖਿਚੜੀ ਰਲੀ ਮਿਲੀ ਪੱਕੀ ਹੈ, ਉਹਦਾ ਕਾਰਨ ਕ੍ਰਾਸ ਵੋਟਿੰਗ ਦੀ।
ਆ ਕੁਝ ਲੋਕਾਂ ਦੇ ਮੂੰਹੋਂ ਅਸੀਂ ਤਾਂ ਸੁਣਨ ਨੂੰ ਮਿਲਿਆ ਵੀ ਜਿਵੇਂ ਦਿੱਲੀ ਦੇ ਵਿੱਚ ਹੁੰਦਾ ਸੀ, ਲੋਕ ਸਭਾ ਦੀਆਂ ਵੋਟਾਂ ਸਾਰੀਆਂ ਉੱਥੋਂ ਬੀਜੇਪੀ ਨੂੰ ਪੈ ਜਾਂਦੀਆਂ ਸੀ, ਆਮ ਆਦਮੀ ਪਾਰਟੀ ਨੂੰ ਪੈ ਜਾਂਦੀਆਂ ਸੀ ਵਿਧਾਨ ਸਭਾ ਦੀਆਂ, ਵੀ ਇੱਦਾਂ ਹੀ ਰਲ ਮਿਲ ਕੇ ਦੋਵੇਂ ਪਾਰਟੀਆਂ ਰਲੀਆਂ ਹੋਈਆਂ, ਲੋਕਾਂ ਨੂੰ ਸਿਰਫ ਭਾਵੁਕ ਕਰਕੇ ਉਹਨਾਂ ਨੂੰ ਇਮੋਸ਼ਨ ਕਰ।
ਉਹ ਤੇ ਇਹ ਤਾਂ ਇਹ ਤਾਂ ਕੋਈ ਡਿਨਾਈ ਨਹੀਂ ਕਰ ਸਕਦਾ, ਇਹ ਕੋਈ ਮਤਲਬ ਕੋਈ ਇਸ ਚੀਜ਼ ਅਤਕਥਨੀ ਨਹੀਂ ਕਿ ਜਿਹੜੀ ਆਮ ਆਦਮੀ ਪਾਰਟੀ ਉਹ ਬੀਜੇਪੀ ਦੀ ਬੀ ਟੀਮ ਹੈ। ਅੰਨਾ ਹਜ਼ਾਰੇ, ਅਰਵਿੰਦ ਕੇਜਰੀਵਾਲ ਨੇ ਉਦੋਂ ਬੀਜੇਪੀ ਦੇ ਆਰਐਸਐਸ ਦੇ ਇਸ਼ਾਰੇ ਤੇ ਅੰਨਾ ਹਜ਼ਾਰੇ ਅੰਦੋਲਨ ਚਲਾਇਆ, ਅੱਜ ਉਹ ਵਿਚਾਰੇ ਪਿਕਚਰ 'ਚ ਹੀ ਨਹੀਂ ਗੇ, ਉਹ ਕਿਸੇ ਆਸ਼ਰਮ ਤੋਂ ਵਿਚਾਰੇ ਮਹਾਰਾਸ਼ਟਰ 'ਚ ਬੈਠੇ ਆ। ਕੇਜਰੀਵਾਲ ਜੀ ਲੁੱਟ ਕੇ ਦਿੱਲੀ ਨੂੰ ਖਾ ਕੇ ਹੁਣ ਪੰਜਾਬ ਦਾ ਦੇਖੋ ਕੀ ਹਾਲ ਹੈ। ਕੇਜਰੀਵਾਲ ਸਿਰਫ ਉੱਥੇ ਇਲੈਕਸ਼ਨ ਲੜਦਾ ਜਿੱਥੇ ਐਂਟੀ ਬੀਜੇਪੀ ਦੀ ਸਰਕਾਰ ਆਉਣ ਵਾਲੀ ਹੁੰਦੀ ਹੈ। ਵੈਸੇ ਅਸੀਂ ਇੰਡੀਆ ਦੇ ਅਲਾਇੰਸ ਦੇ ਮੈਂਬਰ ਹਾਂ। ਹੁਣ ਜਦੋਂ ਜਿਹੜਾ ਇੰਡੀਆ ਅਲਾਇੰਸ ਮਹਾਗਠਬੰਧਨ ਇਲੈਕਸ਼ਨ ਲੜ ਰਿਹਾ ਬਿਹਾਰ ਦੇ ਵਿੱਚ, ਜਦੋਂ ਉਹ ਜਿੱਤਦਾ ਦਿਖਾਈ ਦੇ ਰਿਹਾ, ਉੱਥੇ ਕੇਜਰੀਵਾਲ ਜੀ ਕਹਿੰਦੇ ਨਹੀਂ, ਹਮ ਤੋਂ ਅਲੱਗ ਚੁਣਾਵ ਲੜेंगे, ਹਮ ਇੰਡੀਆ ਅਲਾਇੰਸ ਕਾ ਹਿੱਸਾ ਨਹੀਂ ਹੈ। ਸੋ ਇਹ ਬੀਜੇਪੀ ਦੀ ਹੀ ਬੀ ਟੀਮ ਹੈ। ਇਹੀ ਇਹਨਾਂ ਨੇ ਪੰਜਾਬ 'ਚ ਕੀਤਾ, ਇੱਦਾਂ ਹੀ ਹਰਿਆਣੇ 'ਚ ਇਹ ਬੀਜੇਪੀ ਨੂੰ ਲੈ ਕੇ ਆਏ, ਕਿਉਂਕਿ ਉੱਥੇ ਕਾਂਗਰਸ ਦੀ ਬੜੀ ਵੇਵ ਸੀ। ਤੁਸੀਂ ਦੇਖ ਲਿਓ, ਤਕਰੀਬਨ ਮੈਨੂੰ ਲੱਗਦਾ ਪੰਦਰਾਂ ਤੋਂ ਵੀਹ ਸੀਟਾਂ ਇਹੋ ਜਿਹੀਆਂ ਨੇ ਜਿਹੜੀ ਕਾਂਗਰਸ ਬਹੁਤ ਘੱਟ ਮਾਰਜਿਨ ਤੇ ਹਾਰੀ ਆ, ਔਰ ਉੱਥੋਂ ਜਿਹੜੀ ਆਮ ਆਦਮੀ ਪਾਰਟੀ ਆ ਉਹ ਉੱਥੋਂ ਜਿੰਨਾ ਜਿੱਤ ਹਾਰ ਦਾ ਕਾਂਗਰਸ ਦੇ ਬੀਜੇਪੀ ਦੇ ਕੈਂਡੀਡੇਟ ਦਾ ਮਾਰਜਨ ਸੀ, ਉੱਥੋਂ ਡਬਲ ਵੋਟਾਂ ਲੈ ਕੇ ਗਈ ਹੈ ਆਮ ਆਦਮੀ ਪਾਰਟੀ। ਸੋ ਤੁਸੀਂ ਚੰਗੀ ਤਰ੍ਹਾਂ ਸਮਝ ਸਕਦੇ ਹੋ ਵੀ ਇਹਨਾਂ ਦਾ ਕੀ ਮੋਟਿਵ ਹੈ ਔਰ ਪੰਜਾਬ ਦੇ ਲੋਕਾਂ ਨੂੰ ਵੀ ਇਸ ਚੀਜ਼ ਨੂੰ ਸਮਝ ਆਉਣ ਲੱਗੀ।
ਜਿਵੇਂ ਆਪਣੇ ਹੁਣ ਪੰਜਾਬ ਸਾਰਾ ਹੀ ਤਕਰੀਬਨ ਹੜ੍ਹਾਂ ਦਾ ਸਤਾਵਾ ਢਾਹ ਕੇ ਹਟਿਆ, ਤੁਸੀਂ ਵੀ ਇਸ ਚੀਜ਼ ਨੂੰ ਬਹੁਤ ਡੀਪਲੀ ਦੇਖਿਆ ਹੈ, ਤੁਸੀਂ ਵਿਚਰਦੇ ਰਹੇ ਹੋ। ਇੱਥੋਂ ਤੱਕ ਹਿਮਾਚਲ ਪ੍ਰਦੇਸ਼ ਦੀ ਸਰਕਾਰ ਨੇ ਇਹ B
B
B B M B ਦੇ ਉੱਪਰ ਕੇਸ ਫਾਈਲ ਕੀਤਾ ਵੀ ਉਹਨਾਂ ਦੀ ਵਜ੍ਹਾ ਨਾਲ ਹਿਮਾਚਲ 'ਚ ਫਲੱਡ ਆਇਆ, ਲੇਕਿਨ ਪੰਜਾਬ ਦੀ ਤਰਫੋਂ ਇਹੋ ਜਿਹਾ ਕੋਈ ਵੀ ਐਕਸ਼ਨ ਨਹੀਂ ਦੇਖਣ ਨੂੰ ਮਿਲਿਆ।
ਪੰਜਾਬ ਮੇ ਕੀ ਕਰਨਾ ਜੀ, ਪੰਜਾਬ ਰਫਾ ਸੇ ਆ। ਸੀਐਮ ਸਾਹਿਬ ਜਦੋਂ ਹੜ੍ਹਾਂ ਦਾ ਉਦੋਂ ਇਡਲੀ ਟੇਸਟ ਕਰਨ ਗਏ ਹੋਏ ਸੀ, ਤਾਮਿਲਨਾਡੂ ਸਾਂਬਰ, ਕਿ ਪੰਜਾਬ ਦੇ ਪਿੰਡ ਸਵੇਰੇ ਸਕੂਲਾਂ 'ਚ ਇਡਲੀ ਸਾਂਬਰ ਸ਼ੁਰੂ ਕਰਾਉਣਾ, ਔਰ ਬਿਲਕੁਲ ਹੀ ਜਿਹੜੇ ਸੀਐਮ ਸਾਹਿਬ ਨੇ ਉਹ ਸਰੈਂਡਰ ਕਰ ਚੁੱਕੇ ਆ। ਚਾਹੇ ਤੁਸੀਂ ਦਿੱਲੀ ਵਾਲੇ ਦੇ ਕਹਿ ਲਓ, ਦਿੱਲੀ 'ਚ ਬੀਜੇਪੀ ਵਾਲੇ ਵੀ ਆਉਂਦੇ ਆ ਔਰ ਪੰਜਾਬ ਵਾਲੇ ਵੀ, ਜਿਹੜੇ ਇਹਨਾਂ ਦੇ ਇੱਥੇ ਲੋਟੂ ਟੋਲਾ ਬੰਦਾ। ਇਹ ਮੈਂ ਅੱਗੇ ਵੀ ਬਾਰ-ਬਾਰ ਪਿੱਟ ਹਟਿਆ, ਮੇਰੇ ਕੋਲ ਰਿਕਾਰਡ ਪਿਆ। ਇਹ ਲੁਧਿਆਣੇ ਵਿੱਚ ਵੀ ਜਿਹੜਾ ਹੜ੍ਹ ਆਇਆ, ਚਾਹੇ ਚਾਹੇ ਉਹ ਡੇਰਾ ਬਾਬਾ ਨਾਨਕ, ਰਮਦਾਸ ਜਾਂ ਅਜਨਾਲੇ ਆਇਆ, ਇਹ ਮੈਨ ਮੇਡ ਹੜ੍ਹ ਹੈ। ਇਹ this is not a natural calamity, ਇਹ ਕੋਈ ਕੁਦਰਤੀ ਆਫਤ ਨਹੀਂ ਹੈ, ਇਹ ਮੈਨ ਮੇਡ ਹੜ੍ਹ ਹੈ। ਪਹਿਲਾਂ ਪੰਜਾਬ ਦੇ ਨੂੰ ਬੀਜੇਪੀ ਨੇ, ਸੈਂਟਰ ਦੀ ਸਰਕਾਰ ਨੇ ਰਿਸਕ ਤੇ ਰੱਖ ਕੇ ਉਹਨਾਂ ਦਾ ਪਾਣੀ ਰੋਕੀ ਰੱਖਿਆ। ਬਾਕੀ ਪੰਜਾਬ, ਸੌਰੀ, ਇੰਡੀਆ ਦੇ ਵਿੱਚ ਹੀਰੋ ਬਣਨ ਦੇ ਚੱਕਰ 'ਚ ਜਿਹੜਾ ਪਹਿਲਗਾਮ ਵਾਲਾ ਹੋਇਆ, ਉਹਦੇ ਕਰਕੇ ਜਿਹੜੇ ਡੈਮ ਸੀ ਆਲਰੇਡੀ ਭਰ ਗਏ। ਇਹ ਹੁੰਦਾ ਕੀ ਹੈ, ਜਿਹੜਾ ਮੌਸਮ ਦਾ ਫੋਰਕਾਸਟ ਹੈ ਬਹੁਤ ਪਹਿਲਾਂ ਆ ਜਾਂਦਾ, ਪਤਾ ਹੁੰਦਾ ਵੀ ਇੱਕ ਕਨਸੈਪਟ ਹੁੰਦਾ ਜੀਓਗ੍ਰਾਫੀ ਦਾ, ਅਲ ਨੀਨੋ ਲਾ ਨੀਨੋ, ਵੀ ਕਿਸ ਕਿਸ ਤਰ੍ਹਾਂ ਮੌਨਸੂਨ ਰਹੂਗਾ ਤੇ ਕਿਸ ਸਾ ਸਾ ਬਿਲਕੁਲ ਐਗਜ਼ੈਕਟਲੀ। ਸੋ ਇਹਨਾਂ ਨੂੰ ਪਤਾ ਸੀ ਵੀ ਇਹ ਕਿ ਭਾਰੀ ਮੌਨਸੂਨ ਹੋਣਾ, ਪਰ ਇਹਨਾਂ ਨੇ ਕੋਈ ਵਿਰੋਧ ਨਹੀਂ ਕੀਤਾ। ਇਹ ਤਾਂ ਉੱਥੇ ਖਿੱਚੋਤਾਣ ਚ ਰਹੇ ਵੀ ਸੀ I S F ਲਾਉਣੀ ਆ ਕਿ ਪੰਜਾਬ ਪੁਲਿਸ ਲਾਉਣੀ ਹੈ। ਤੁਹਾਨੂੰ ਮੈਂ ਦੱਸਦਾ, ਦੋ ਹਜ਼ਾਰ ਉੱਨੀ ਦੇ ਵਿੱਚ ਵੀ ਹੜ੍ਹ ਆਈ ਸੀ, ਆਪਣਾ ਇਲਾਕਾ ਤੋਂ ਬਚ ਗਿਆ, ਇੰਨਾ ਖਤਰਾ ਨਹੀਂ ਸੀ ਪੈਦਾ ਹੋਇਆ। ਉਹਦਾ ਕਾਰਨ ਇਹ ਸੀ ਕਿਉਂਕਿ ਕੈਪਟਨ ਅਮਰਿੰਦਰ ਸਿੰਘ ਦੀ ਸਰਕਾਰ ਨੇ ਮਈ ਦੇ ਵਿੱਚ ਹੀ ਡੈਮ ਖਾਲੀ ਕਰਾ ਦਿੱਤੇ ਸੀ। ਇਹਨਾਂ ਨੇ ਮਈ ਦੇ ਵਿੱਚ ਡੈਮ ਭਰੀ ਰੱਖੇ। ਜਦੋਂ ਜਦੋਂ ਬਾਰਿਸ਼ਾਂ ਪੈਣਾ ਸ਼ੁਰੂ ਹੋਈਆਂ, ਕਦੇ ਤੁਸੀਂ ਸੁਣਿਆ ਸੀ ਵੀ ਡੈਮ ਦਾ ਗੇਟ ਟੁੱਟ ਜਾਣਾ? ਕਿੱਡਾ ਅੱਜ ਮੈਂ ਸੁਣ ਰਿਹਾ ਸੀ, ਉਹ ਤੁਸੀਂ ਗਾਣਾ ਸੁਣਿਆ ਹੋਣਾ ਦਿਲਜੀਤ ਦੋਸਾਂਝ ਦਾ ਵੀ ਰਾਵੀ ਨੂੰ ਚਨਾਬ ਪੁੱਛ ਕੀ ਹਾਲ ਆ ਸਤਲੁਜ ਦਾ। ਉਹਦੇ ਪਿੱਛੇ ਇਤਿਹਾਸ ਹੈ, ਕਿਉਂਕਿ ਸਤਲੁਜ ਅੱਗੇ ਜਾ ਪਹਿਲਾਂ ਰਾਵੀ ਤੇ ਚਨਾਬ ਮਿਲਦੇ ਆ, ਫਿਰ ਅੱਗੇ ਜਾ ਕੇ ਚਨਾਬ ਤੇ ਸਤਲੁਜ ਮਿਲਦੇ ਆ। ਸਤਲੁਜ ਕਦੇ ਲਾਹੌਰ ਨਹੀਂ ਸੀ ਪਹੁੰਚਦਾ, ਇਸ ਵਾਰ ਲਾਹੌਰ 'ਚ ਵੀ ਸਤਲੁਜ ਦਾ ਪਾਣੀ ਚਲਿਆ ਗਿਆ।
ਨਿਤਿਨ ਕੋਬਰਾ ਲਾਤਾ ਕਿਤੇ
ਹਾਂਜੀ, ਬਿਲਕੁਲ। ਸੋ ਇਹ ਇਹ ਸਰਕਾਰ ਦੀ ਨਲਾਇਕੀ ਕਾਰਨ ਹੜ੍ਹ ਆਇਆ, ਇਹਨਾਂ ਨੇ ਧਿਆਨ ਨਹੀਂ ਦਿੱਤਾ। ਠੋਕਰਾਂ ਤੁਸੀਂ ਦੇਖੋ, ਜਿਹੜੇ ਸਟੱਡ ਨੇ ਉਹ ਕਿੰਨੇ ਕਿੰਨੇ ਸਾਲ ਪੁਰਾਣੇ ਨੇ। ਮਾਈਨਿੰਗ ਹੋਣ ਕਾਰਨ ਜਿਹੜਾ ਦਰਿਆ ਉਹ ਆਪਦਾ ਰੁੱਖ ਹੀ ਚੇਂਜ ਕਰ ਚੁੱਕਿਆ। ਉੱਧਰ ਤਿੰਨ ਤਿੰਨ ਕਿਲੋਮੀਟਰ, ਦੋ ਦੋ ਕਿਲੋਮੀਟਰ 'ਚ ਬੂਝੇ ਖੜੇ ਆ, ਕਾਹੀ ਖੜੀ ਆ, ਔਰ ਇੱਧਰ ਦਰਿਆ ਬਿਲਕੁਲ ਆਪਣੇ ਇਲਾਕੇ ਦੀ ਨਹੀਂ, ਝੁੱਡ ਦੇ ਸਿਰ ਵਰਗੀ ਜ਼ਮੀਨ ਹੈ, ਜਿਹੜੇ ਵਿਚਾਰੇ ਮੇਰੇ ਜ਼ਿਮੀਂਦਾਰ। ਇਹ ਪ੍ਰਸ਼ਾਸਨ ਦੀ ਔਰ ਸਰਕਾਰ ਦੀ ਨਲਾਇਕੀ ਨਾਲ ਨੁਕਸਾਨ ਹੋਇਆ। ਉਹਦੇ ਲਈ ਸਿੱਧੇ ਤੌਰ ਤੇ ਜ਼ਿੰਮੇਦਾਰ ਬੀਜੇਪੀ ਸਰਕਾਰ ਔਰ ਪੰਜਾਬ ਦੀ ਆਮ ਆਦਮੀ ਸਰਕਾਰ।
ਵੀਰ ਜੀ, ਇੱਕ ਚੀਜ਼ ਹੋਰ ਦੇਖੋ, ਪੰਜਾਬ ਦਾ ਨਾਮ ਪੰਜ ਦਰਿਆਵਾਂ ਦੇ ਨਾਮ ਤੇ ਪਿਆ। ਸੰਤਾਲੀ ਦੀ ਵੰਡ ਦੇ ਲਈ ਸਤਾ ਬੰਡ ਆਇਆ ਕਿ ਢਾਈ ਇੱਧਰ ਸਤਲੁਜ, ਬਿਆਸ, ਰਾਵੀ, ਤਿੰਨ ਦਰਿਆ ਦਰਿਆਵਾਂ ਦੇ ਉੱਪਰ ਤਿੰਨ ਡੈਮ, ਭਾਖੜਾ, ਪੌਂਗ ਤੇ ਰਣਜੀਤ ਸਾਗਰ ਡੈਮ। ਤਿੰਨੇ ਡੈਮ ਪੰਜਾਬ ਦੀ ਬਿਲਕੁਲ ਹੱਦ ਤੇ, ਲੇਕਿਨ ਪੰਜਾਬ ਦੇ ਵਿੱਚ ਨਹੀਂ।
ਬਿਲਕੁਲ।
ਕੀ ਇਹ ਹਾਸੋਹੀਣੀ ਗੱਲ?
ਖਾਸੋ ਨਹੀਂ ਹੈ, ਰਿਪੇਰੀਅਨ ਸਟੇਟ ਹੋਣ ਦੇ ਨਾਤੇ ਪੰਜਾਬ ਨੂੰ ਹੱਕ ਹੀ ਨਹੀਂ ਮਿਲ ਰਿਹਾ। ਮੈਂ ਤਾਂ ਹੈਰਾਨ ਹੈ ਜੀ, ਕੱਲ੍ਹ ਮੈਂ ਸੀਐਮ ਸਾਹਿਬ ਦੀ ਦੇਖ ਰਿਹਾ ਸੀ।
ਨੂੰ ਅੰਕੜੇ ਨਹੀਂ ਪਤਾ, ਉਹ ਕਦੇ ਤਾਂ ਕਹਿ ਦਿੰਦੇ ਸਾਨੂੰ ਸੌ ਕੀ ਮੰਗਿਆ, ਕਦੇ ਕਹਿੰਦੇ ਪੰਤਾਲੀ ਸੌ ਮੰਗਿਆ। ਸੋ ਉਹਨਾਂ ਨੂੰ ਆਪ ਨੂੰ ਨਹੀਂ ਅੰਕੜੇ ਦੇਖੋ ਦਾ, ਉਹ ਪਰਿਵਾਰ ਨੂੰ ਦੋ ਕਿੱਲੇ ਤੇ ਦੋ ਸੌ ਤੋਂ ਵੀ ਲੈ ਜਾਂਦਾ ਜਾਂ ਦੋ ਸੌ ਤੋਂ ਮਾਈਨਸ ਦੇ ਵਿੱਚ ਵੀ ਚੱਲਿਆ, ਦੋ ਤੋਂ ਮਾਈਨਸ। ਸੋ ਪੰਜਾਬ ਦੇ ਬੜੀ ਤਰਾਸਦੀ ਆ ਕਿ ਲੋਕਾਂ ਨੇ ਬੜੀ ਬਹੁਤ ਉਮੀਦਾਂ ਦੇ ਨਾਲ ਇਹਨਾਂ ਨੂੰ ਮੌਕਾ ਦਿੱਤਾ ਸੀ, ਪਰ ਇਹ ਬੁਰੀ ਤਰ੍ਹਾਂ ਦੇ ਨਾਲ ਫੇਲ ਹੋਇਆ। ਜਿਹੜੀ ਤੁਸੀਂ ਗੱਲ ਕਰਦੇ ਹੋ ਡੈਮ ਲਾਉਣ ਦੀ, ਉਹਦਾ ਸਿੱਧਾ ਸਿੱਧਾ ਰਸਤਾ ਉਹਦਾ ਕੀ ਤੁਕ ਨਿਕਲਦਾ ਕਿ ਜਿੱਥੋਂ ਸਟਾਰਟ ਹੁੰਦਾ, ਜਦੋਂ ਤਾਂ ਉਹਨਾਂ ਦਾ ਜੀਅ ਕਰਦਾ ਵੀ ਪਾਣੀ ਚਾਹੀਦਾ, ਨਹੀਂ ਤਾਂ ਤੇ ਜੇ ਉਹਨਾਂ ਨੂੰ ਚਾਹੀ ਲੱਗਦਾ ਵੀ ਪਾਣੀ ਨਹੀਂ ਚਾਹੀਦਾ ਤਾਂ ਪੰਜਾਬ ਹੜ੍ਹ ਨਾਲ ਆਪਣਾ ਗ੍ਰਸਤ ਹੋ ਜਾਂਦਾ। ਸੋ ਆਪਾਂ ਜਦੋਂ ਤਾਂ ਸੋਕਾ ਉਦੋਂ ਪੰਜਾਬ ਜ਼ਿੰਮੇਦਾਰ ਆ, ਜਦੋਂ ਅਸੀਂ ਗਿੱਲੇ ਆ ਉਦੋਂ ਨਹੀਂ ਹੈ। ਸੋ ਹਰ ਵਾਰੀ ਪੰਜਾਬ ਨੂੰ ਭੁਗਤਣਾ ਪੈਂਦਾ ਸੀ। ਦੇਖੋ ਆਪਾਂ ਸਾਰੇ ਆਪਾਂ ਅਠਾਸੀ ਵੀ ਦੇਖਿਆ ਆਪਣੀ ਉਮਰ ਦਿਆਂ ਨੇ, ਫਿਰ ਉਸ ਤੋਂ ਬਾਅਦ ਦੋ ਹਜ਼ਾਰ, ਤੁਸੀਂ ਫਰੀਕੁਐਂਸੀ ਦੇਖੋ ਕਿੰਨੀ ਘਟ ਰਹੀ ਹੈ ਖਤਰੇ ਦੀ, ਕਿੰਨੀ ਜਲਦੀ ਖਤਰਾ। ਸਾਰੇ ਇਲਾਕਿਆਂ ਵਾਸੀਆਂ ਨੂੰ ਇਹ ਚੀਜ਼ ਸੋਚਣੀ ਪੈਣੀ ਹੈ। ਦੋ ਹਜ਼ਾਰ ਉੱਨੀ ਚ ਆਇਆ, ਤੇਈ ਚ ਆਇਆ, ਪੱਚੀ ਚ ਆਇਆ, ਠੀਕ ਹੈ।
ਠੀਕ ਹੈ।
ਔਰ ਜਿਹੜਾ ਇਹ ਬੰਨ੍ਹ ਆ, ਮੈਨੂੰ ਲੱਗਦਾ ਵੀ ਡੇਢ ਦੋ ਰਿਹਾ ਸਸਰਾਲੀ ਕਲੋਨੀ ਵਾਲਾ, ਕਿਉਂਕਿ ਅੱਜ ਨਹੀਂ ਭਰਿਆ ਜਾਣਾ। ਸਰਕਾਰ ਕੋਲੇ ਕਿੱਥੇ ਆ ਢਾਈ ਸੌ ਕਰੋੜ ਰੁਪਏ ਜਿਹੜਾ ਕੁਦਰਤੀ ਆਫਤਾਂ ਕਰਕੇ ਰੱਖਿਆ ਸੀ। ਮੈਂ ਤਾਂ ਕਹਿੰਦਾ ਇਹ ਜਿਹੜੀ ਸਾਡੇ ਵਿਰੋਧੀ ਧਿਰ ਦੇ ਨੇਤਾ ਪ੍ਰਤਾਪ ਬਾਜਵਾ ਵੀ ਇਸ ਚੀਜ਼ ਦੀ ਕਰ ਚੁੱਕੇ ਡਿਮਾਂਡ ਕਿ ਹਾਈ ਕੋਰਟ ਦੇ ਸਿਟਿੰਗ ਜੱਜ ਤੋਂ ਇਹਦੀ ਜੁਡੀਸ਼ੀਅਲ ਇਨਕੁਆਇਰੀ ਹੋਣੀ ਚਾਹੀਦੀ ਆ ਕਿ ਇਹ ਕਿਉਂ ਜਿਹੜੇ ਹੜ੍ਹ ਦੇ ਹੜ੍ਹ ਆਇਆ, ਚਾਰੇ ਸੁਲਤਾਨਪੁਰ ਲੋਧੀ ਜਿਹੜੇ ਲੋਕਾਂ ਦਾ ਤਾਂ ਲੱਕ ਤੋੜਤਾ। ਪਹਿਲਾਂ ਤੇਈ ਚ ਆਇਆ, ਹੁਣ ਪੱਚੀ ਚ ਆ ਗਿਆ, ਮਸਾਂ ਅਗਲਾ ਪੈਰਾਂ ਤੇ ਖੜਾ ਹੋਣ ਲੱਗਦਾ, ਖੇਤੀ ਦਾ ਪਹਿਲੇ ਘਾਟੇ ਦਾ ਸੌਦਾ। ਸੋ ਇਹ ਮੇਰੇ ਹਿਸਾਬ ਨਾਲ ਜਿਹੜਾ ਪੰਜਾਬ ਨੂੰ ਡੁੱਬਣ ਵਾਸਤੇ ਇਹ ਸਾਜ਼ਿਸ਼ ਰਚੀ ਗਈ, ਕਿਉਂਕਿ ਪੰਜਾਬ ਦਾ ਜ਼ਿਮੀਂਦਾਰ ਚੁੱਭਦਾ ਸੀ ਕਿਸਾਨੀ ਅੰਦੋਲਨ ਕਰਕੇ। ਉਹਨਾਂ ਨੇ ਦਿਖਾਤਾ ਕਿ ਤੁਹਾਡੀ ਜਿਹੜੀ ਖੇਤੀ ਆ, ਤੁਹਾਡੀ ਜਿਹੜੀ ਜ਼ਮੀਨ ਆ, ਉਹਦੀ ਆਹ ਆਪਣੀ ਕੀਮਤ।
ਮਤਲਬ ਕਿਤੇ ਨਾ ਕਿਤੇ ਕਹਿ ਸਕਦਾ ਜਿਹੜਾ ਲੈਂਡ ਪੂਲਿੰਗ ਲੈ ਕੇ ਕਿਸਾਨਾਂ ਦਾ ਸਟੈਂਡ ਸੀ, ਉਹਨਾਂ ਨੂੰ ਬੈਕਫੁੱਟ ਤੇ ਲਿਆਉਣ ਦੇ ਲਈ ਸਾਰਾ।
ਬਿਲਕੁਲ, ਵੇਖੋ ਤੁਸੀਂ ਅੱਜ ਸਾਰੇ ਲੋਕ ਜਾਣਦੇ ਆ ਵੀ ਪੰਜਾਬ ਦੇ ਵਿੱਚ ਪੰਜਾਹ ਲੱਖ ਤੋਂ ਥੱਲੇ ਅੱਜ ਜ਼ਮੀਨ ਕੋਈ ਨਹੀਂ, ਜੋ ਕਿ ਜਿਹੜੇ ਹਾਈਵੇ ਲੰਘੇ ਉਹ 'ਚ ਜਿਹਨੇ ਨਹੀਂ ਵੀ ਵੇਚੀ ਸੀ ਕਦੇ, ਉਹਦੀ ਵੀ ਜ਼ਮੀਨ ਆ ਗਈ, ਉਹਨੇ ਜ਼ਿਮੀਂਦਾਰ ਹੁੰਦਾ ਜ਼ਮੀਨ ਹੀ ਅੱਗੇ ਲੈਂਦਾ। ਉਹਦੇ ਕਰਕੇ ਪੰਜਾਹ ਲੱਖ ਤੋਂ ਥੱਲੇ ਕਿਤੇ ਪੰਜਾਬ ਦੇ ਵਿੱਚ ਵੀ ਜ਼ਮੀਨ ਨਹੀਂ ਸੀ। ਪਰ ਤੁਸੀਂ ਇਹ ਦੇਖਿਓ ਜਿਹੜੇ ਹੜ੍ਹ ਆਉਣ ਨਾਲ ਜ਼ਿਮੀਂਦਾਰ ਕਾਰਨ ਤੇ ਜ਼ਮੀਨਾਂ।